ਆਹ ਜਿਹੜੀ ਤੁਸੀਂ ਸਾਹਮਣੇ ਬਿਲਡਿੰਗ ਦੇਖ ਰਹੇ ਹੋ ਨਾ, ਇਸ ਬਿਲਡਿੰਗ ਦੇ ਆਸੇ-ਪਾਸੇ ਕਦੇ ਇੰਨੀ ਰੌਣਕ ਹੁੰਦੀ ਸੀ, ਪੂਰੇ ਪੰਜਾਬ ਤੋਂ ਬੰਦੇ ਇੱਥੇ ਆਏ ਹੁੰਦੇ ਸੀ। ਇਹ ਕਹਿ ਸਕਦੇ ਹਾਂ ਵੀ ਬਹੁਤ ਬੰਦਿਆਂ ਦੀ ਤਾਂ ਇੱਥੇ ਜਾਨ ਵਸਦੀ ਸੀ, ਇਸ ਬਿਲਡਿੰਗ ਦੇ ਵਿੱਚ ਜਾਨ ਵਸਦੀ ਸੀ। ਮੇਰਾ ਕਹਿਣ ਦਾ ਮਤਲਬ, ਮੈਂ ਖੜਾ ਕੰਦੂ ਖੇੜਾ ਤੇ ਹਰੀਪੁਰੇ ਦੇ ਵਿਚਾਲੇ। ਇੱਥੇ ਬਾਈ ਜੀ ਭੁੱਕੀ ਦਾ ਠੇਕਾ ਹੁੰਦਾ ਸੀ। ਮੈਂ ਵੀ ਆਇਆ 10 ਕੁ ਸਾਲ ਪਹਿਲਾਂ, ਮੈਨੂੰ ਤਾਂ ਪਤਾ, ਇੱਥੇ ਮੈਂ ਰੌਣਕ ਦੇਖੀ ਆ। ਤੇ ਇੱਧਰ ਬਾਈ ਆਹ ਜਿੱਥੇ ਛੱਪਰ ਜਿਹਾ ਪਾਇਆ ਹੋਇਆ, ਇੱਥੇ ਇੱਕ ਬਾਈ ਨਾਲੇ ਤਾਂ ਕੱਪੜੇ ਸਿਉਂਦਾ ਹੁੰਦਾ ਸੀ, ਦਰਜੀ ਸੀ, ਤੇ ਨਾਲ ਅਮਲੀਆਂ ਨੂੰ ਚਾਹ ਕਰਕੇ ਦਿੰਦਾ ਹੁੰਦਾ ਸੀਗਾ। ਉਹਦੇ ਕੋਲੇ ਬਾਈ ਫੁੱਲ ਰੌਣਕ, ਕੋਈ ਤਾਂ ਕਹਿੰਦਾ ਮੈਨੂੰ ਬਾਲ ਦੇ, ਕੋਈ ਕਹਿੰਦਾ ਮੈਨੂੰ ਵਿੱਚ ਪਾ ਕੇ ਚਾਹ ਬਣਾ ਦੇ। ਤੇ ਬਹੁਤ ਬੰਦੇ ਬਾਈ ਜਿਹੜੇ ਵੱਡੇ ਅਮਲੀ ਸੀ, ਇੱਥੇ ਹੀ ਰਹਿੰਦੇ ਹੁੰਦੇ ਸੀਗੇ। ਉਹ ਮੰਨ ਲਓ ਇੱਥੇ ਹੀ ਪੈ ਪੂ ਜਾਂਦੇ, ਇੱਥੇ ਹੀ ਰਹਿਣਾ ਉਹਨਾਂ ਨੇ। ਅਸੀਂ ਉਸ ਸਮੇਂ ਦੇਖਿਆ ਇੱਕ ਬਾਈ ਪੂਰਾ ਰੱਜਿਆ ਪੋਸਤ ਦਾ ਬਾਬਾ, ਤੇ ਉਹਦੇ ਕੋਲ ਇੱਕ ਹੋਰ ਕੁੜਤਾ, ਉਹਦੇ ਵਿੱਚ ਉਹ ਜੇਬ 'ਚ ਪੈਸੇ ਪਾਵੇ ਤੇ ਜਦੋਂ ਪਾਉਣ ਲੱਗਿਆ ਕਰੇ, ਟੁੱਲ ਵੱਜਿਆ ਕਰੇ, ਉਹਦੇ 20 ਮਿੰਟ ਪੈਸੇ ਨਹੀਂ ਪਏ, ਇੰਨਾ ਕੁ ਪੋਸਤ ਦਾ ਰੱਜਿਆ ਹੋਇਆ ਸੀ। ਤੇ।